ਦੋਸਤੋ, ਅੱਜ ਤਰੀਕ ਹੈਗੀ ਆ ਦੋ, ਕੱਲ ਨੂੰ ਤਿੰਨ, ਤਿੰਨ ਤਰੀਕ ਨੂੰ ਵੀ ਮੇਲਾ ਹੈਗਾ। ਕੱਲ ਤਿੰਨ ਲਾਸਟ ਆ ਧਨੌਲਾ ਮੰਡੀ ਦੇ ਵਿੱਚ, ਪਸ਼ੂ ਮੰਡੀ 'ਚ ਇਹ ਮੇਲਾ ਲੱਗਿਆ। ਆ ਦੇਖੋ ਝੋਟੇ ਦੇਖੋ ਬਾਈ ਦੇ, ਆ ਬੂਰਾ ਸਾਹਣ ਲੋਕਾਂ ਨੇ ਸ਼ੌਂਕ ਨਾਲ ਰੱਖੇ ਆ ਪਸ਼ੂ। ਬੂਰਾ ਕਾਲਾ ਆ ਦੇਖੋ। ਆ ਜਾਓ ਹੁਣ, ਇਹ ਆ ਪਸ਼ੂ ਮੰਡੀ। ਹੁਣ ਆਪਾਂ ਪਸ਼ੂ ਮੰਡੀ 'ਚ ਹੀ ਰਹਿਣਾ ਹੈਗਾ, ਪਸ਼ੂ ਦੇਖਣੇ ਆਪਾਂ ਸਾਰੇ। ਖਾਣ ਪੀਣ ਦੇ ਢਾਬੇ ਖੁੱਲੇ ਆ। ਇੱਧਰ ਲੋਕ ਹੀ ਬਹੁਤ ਆਏ ਆ। ਆ ਝੋਟਾ ਦੇਖੋ, ਚੈਂਪੀਅਨ ਆ ਇਹ, ਚੈਂਪੀਅਨ ਨੀਲੀ ਰਾਵੀ ਦਾ ਸਾਹਣ। ਕਿਉਂ ਲਿਖਿਆ ਨੀਲੀ ਰਾਵੀ। ਅੱਗੇ ਦੇਖਦੇ ਆਪਾਂ। ਪਸ਼ੂ ਬਹੁਤ ਲੋਕ ਦੂਰੋਂ ਦੂਰੋਂ ਲੈ ਕੇ ਆਏ ਆ, ਰਾਜਸਥਾਨ ਤੋਂ ਲੈ ਕੇ ਆਏ ਆ, ਹਰਿਆਣੇ ਤੋਂ, ਯੂਪੀ ਤੋਂ, ਤੇ ਆਪਣੇ ਪੰਜਾਬ ਦੇ ਤਾਂ ਹੈਗੇ ਹੀ ਆ। ਤੇ ਦੇਖਦੇ ਆਪਾਂ ਅੱਗੇ ਕੀ ਹਿਸਾਬ ਕਿਤਾਬ ਆ। ਭੀੜ ਹੀ ਬਹੁਤ ਆ, ਨਵਾਈ ਜਾਂਦੇ ਆ। ਕਿਉਂ ਬਾਈ? ਇੱਧਰ ਵੀ ਇਹ ਆ ਪਸ਼ੂ ਮੰਡੀ ਤੇ ਪਸ਼ੂ ਮੇਲਾ ਲੱਗਿਆ ਅੱਜ। ਇਹ ਮੇਲਾ ਲੱਗਿਆ ਸੀਗਾ ਤੀਹ ਇੱਕ ਦੋ ਤਿੰਨ। ਬੋਰਡ ਤੇ ਲਿਖਿਆ ਹੈਗਾ ਝੋਟੇ ਦਾ ਨਾਮ ਬਾਜ, ਇਹਦਾ ਨਾਮ ਹੈਗਾ ਬਾਜ।
ਅੰਦਰ ਲਾਇਆ ਪੁੱਛ ਕੇ।
ਬੁੱਲ ਰਾਕਾ, ਬੁੱਲ ਰਾਕਾ। ਲੱਖਾਂ ਦੇ ਪਸ਼ੂ ਆ ਨਾ ਇੱਥੇ। ਆ ਜਾਓ, ਕਿੰਨੇ ਕੁ ਆਪਾਂ ਦੇਖ ਲਾਂਗੇ ਹੁਣ। ਉਹ ਸਾਈਡ ਵੀ ਹੈਗੇ ਸਾਹਮਣੇ ਦੇਖੋ। ਚਲੋ ਕੋਸ਼ਿਸ਼ ਕਰਦੇ ਆ ਜਿੰਨੇ ਕੁ ਪਸ਼ੂ ਆਪਾਂ ਦੇਖ ਸਕੀਏ। ਇੱਧਰ ਕੀ ਆ? ਅੰਦਰ ਵੀ ਬੰਨੇ ਹੈ।
ਪ੍ਰਦਰਸ਼ਨੀਆਂ ਅੰਦਰ ਵੀ ਲੱਗੀਆਂ ਪਸ਼ੂਆਂ ਦੀਆਂ ਇਹ ਸਾਰੀਆਂ। ਉਹ ਉਧਰ ਵੀ ਸਾਹਮਣੇ ਇਸ ਸਾਈਡ ਵੀ ਸਾਰੇ। ਇੱਧਰ ਇੱਕ ਆਹ ਝੋਟਾ, ਨੀਲੀ ਰਾਵੀ ਦਾ ਝੋਟਾ ਖੜਾ ਗਾ। ਭੀੜ ਹੀ ਬਹੁਤ ਆ ਜਿੱਧਰ ਜਾਓ। ਇਸ ਸਾਈਡ ਤਾਂ ਪਸ਼ੂ ਹੀ ਪਸ਼ੂ ਆ। ਦੂਜੀ ਸਾਈਡ ਆਪਾਂ ਤੁਹਾਨੂੰ ਦਿਖਾਏ, ਉਧਰ ਖੇਤੀ ਵਾਲੇ ਸੰਦ ਸੀਗੇ। ਇਸ ਸਾਈਡ ਚੱਲਦੇ। ਕਿਉਂ ਧਰਮਣਾ ਲੱਖਾਂ ਦੇ ਪਸ਼ੂ ਆ, ਦਸ ਦਸ ਪੰਦਰਾਂ ਪੰਦਰਾਂ ਲੱਖ ਦਾ ਝੋਟਾ ਉਰੇ। ਇਹ ਆ ਪਸ਼ੂ ਮੰਡੀ। ਆਹ ਦੇਖੋ, ਜੀਰੇ ਤੋਂ ਆਇਆ ਇਹ ਬੁੱਲ ਪਿਸਟਲ, ਬੁੱਲ ਪਿਸਟਲ ਜਿਹਨੂੰ ਕਹਿੰਦੇ ਆ, ਇਹ ਉਹ ਆ ਝੋਟਾ।
ਅਰੇ ਗਵਾਂਢ ਝੋਟਾ ਹੈ। ਉਹ ਤਾਂ ਮੇਰਾ ਭੋਲੇ ਦਾ ਹੈ ਝੋਟਾ ਹੈ ਨਾ। ਨਹੀਂ।
ਇਹਨਾਂ ਨੂੰ ਇਨਾਮ ਮਿਲੂਗਾ। ਇਹ ਮੇਰੇ ਹਿਸਾਬ ਨਾਲ ਪ੍ਰਦਰਸ਼ਨੀ ਲੱਗੀ ਆ ਨਾ, ਇਹਦੇ ਵਿੱਚ ਜਿਹੜਾ ਜਿੱਤੂਗਾ ਉਹਨੂੰ ਇਨਾਮ ਮਿਲੂਗਾ। ਇਸ ਸਾਈਡ ਤੇ ਦੇਖੋ,
ਤੇ ਸਮੁੰਦਰ
ਆ ਬਿੱਲਾ ਨੇਤਰ, ਬਿੱਲਾ ਨੇਤਰ ਇਹਦਾ ਨਾਮ ਤਾਂ ਹੋਣਾ ਬਿੱਲਾ ਹੈਗਾ। ਆ ਜਾਓ ਅੱਗੇ। ਬਿੱਲਾ ਨੇਤਰ ਵੀ ਦੇਖ ਲਿਆ, ਬੁੱਲ ਵੀ ਦੇਖ ਲਿਆ, ਇੱਧਰ ਦੇਖ, ਆ ਝੋਟਾ ਦੇਖ, ਸਾਹਮਣੇ ਉਹ ਦੇਖਦੇ ਆਪਾਂ। ਇੱਧਰ ਬੂਰਾ ਝੋਟਾ ਇਹ ਵੇਖਦੇ, ਬਾਵਰ ਟੂ ਇਹਦਾ ਨਾਮ ਹੈਗਾ। ਘੈਂਟ ਇਹ ਆ ਬਾਈ B F champion, B F A champion international dairy expo ਦੋ ਹਜ਼ਾਰ ਚੌਵੀ ਧਨੌਲਾ ਚੈਂਪੀਅਨ ਬਣਨਾ ਇੱਕ ਝੋਟੇ ਨੇ ਇੱਥੋਂ ਇਸ ਮੇਲੇ ਚੋਂ, ਤੇ ਉਹਨੂੰ ਸਨਮਾਨਿਤ ਕੀਤਾ ਜਾਊਗਾ। ਉਹ ਸਾਹਮਣੇ ਲੱਗੇ ਬੋਰਡ ਦੇਖੋ, ਕਿਹੜਾ B F A champion ਬਣਦਾ। ਕੱਲ ਨੂੰ, ਕੱਲ ਨੂੰ ਵੀਰੇ, ਕੱਲ ਨੂੰ ਸਨਮਾਨਿਤ ਹੋਊਗਾ। ਠੀਕ ਹੈ,
ਹਾਂਜੀ ਮਿੱਤਰੋ,
ਆ ਜਾਓ ਅੱਗੇ ਦੇਖਦੇ ਆਪਾਂ।
ਚਾਰ ਝੋਟੇ ਸਾਡਾ ਜਿਹੜਾ ਮੁਕਾਬਲਾ ਹੈ, ਵਪਾਰੀ ਛਿੜਕਿਆ ਗਿਆ।
ਇਸ ਸਾਈਡ ਵੀ ਪਸ਼ੂ ਬੰਨੇ ਹੋਏ ਆ। ਕਿਸਾਨ ਨਾ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਆਏ ਆ ਪਸ਼ੂ ਇਸ ਪਸ਼ੂ ਮੇਲੇ 'ਚ, ਇਸ ਚੈਂਪੀਅਨਸ਼ਿਪ 'ਚ ਭਾਗ ਲਿਆ ਸਾਰਿਆਂ ਨੇ। ਦੂਰੋਂ ਦੂਰੋਂ ਕਿਸਾਨ ਆਏ ਆ, ਕੁਛ ਇੱਧਰ ਬੰਨੇ ਆ, ਕਈ ਤਾਂ ਪ੍ਰਦਰਸ਼ਨੀ ਚ ਲਾਏ ਆ, ਕੱਟੇ ਇੱਧਰ ਬੰਨੇ ਆ। ਲੈ ਹਜ਼ਾਰਾਂ ਦੀ ਗਿਣਤੀ 'ਚ ਪਸ਼ੂ ਆਏ ਆ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਲੈ ਕੇ ਆਏ ਆ, ਸ਼ੌਂਕ ਨਾਲ ਸੰਭਾਲੇ ਹੋਏ ਆ ਇਹ। ਆਜੋ ਇੱਧਰ ਦੇਖਦੇ ਆ, ਉਹ ਕਿਹੜਾ ਕਿਹੜਾ ਸਾਨ ਬੰਨਿਆ ਹੈਗਾ। ਇੱਧਰ ਵੀ ਬੰਨਿਆ ਹੋਇਆ, ਖਾਣਾ ਦਾਣਾ ਤਿਆਰ ਹੋਈ ਜਾਂਦਾ। ਚਲੋ ਇੱਧਰ ਵੀ ਬੰਨਿਆ। ਆ ਦੇਖੋ, ਦੇਖੋ ਹੁਣ ਕੱਲ ਕਿਹੜਾ ਜਿੱਤਦਾ। ਇੱਧਰ ਹਾਰ ਹੂਰ ਪਏ ਆ। ਹਾਂ ਲੈ ਬਾਈਆਂ ਨੇ ਹਾਰ ਹੂਰ ਪਾਏ ਆ ਝੋਟੇ ਨੂੰ, ਫੋਟੋਆਂ ਫੋਟੋਆਂ ਖਿਚਾਈ ਜਾਂਦੇ ਸਾਰੇ।
ਕਿੰਨਵਾਂ ਨੰਬਰ ਹੈ ਵੀਰੇ?
ਦੂਜੇ ਨੰਬਰ ਤੇ ਆਇਆ ਕਹਿੰਦੇ। ਚਲੋ ਆਪਾਂ ਸਿੱਧੇ ਚੱਲਦੇ ਹਾਂ ਅੱਗੇ। ਤੁਸੀਂ ਨਾ ਕੱਲ ਵੀ ਜ਼ਰੂਰ ਵਿਜ਼ਿਟ ਕਰਿਓ, ਕੱਲ ਜ਼ਰੂਰ ਆਇਓ ਇੱਥੇ। ਕੱਲ ਫਾਈਨਲ ਡੇ ਹੈਗਾ, ਕੱਲ ਲਾਸਟ ਫਾਈਨਲ ਆ। ਕੱਲ ਜ਼ਰੂਰ ਦੇਖ ਕੇ ਜਾਇਓ, ਬਹੁਤ ਸਾਰੀ ਨੌਲੇਜ ਮਿਲੂਗੀ, ਬਹੁਤ ਸਾਰੀਆਂ ਪ੍ਰੋਡਕਟਾਂ ਦਾ ਪਤਾ ਲੱਗੂਗਾ ਹਨਾ, ਕਿ ਕਿਹੜੀ ਕਿਹੜੀ ਖਲ ਪਾਈਦੀ ਆ ਪਸ਼ੂਆਂ ਨੂੰ, ਕਿਹੜੇ ਕਿਹੜੇ ਸੰਦ ਆ ਖੇਤੀ ਦੇ ਲਈ, ਕਿਸਾਨ ਵੀਰਾਂ ਦੇ ਲਈ ਤਾਂ ਇਹ ਬਹੁਤ ਜ਼ਰੂਰੀ ਆ। ਆਹ ਦੇਖੋ ਇੱਕ ਆਹ ਝੋਟਾ ਗਾ ਬੁੱਲ ਤਗੜਾ, ਇਹ ਦੇਖੋ ਕਿੰਨਾ ਕੱਦ ਕਾਠ ਹੈਗਾ।
ਮਤਲਬ ਹਜ਼ਾਰਾਂ ਦੀ ਗਿਣਤੀ ਚ ਆਏ ਕਿਸਾਨ ਇੱਥੇ। ਹੁਣ ਕਹਿੰਦੇ ਆ ਕਿ ਕੰਪੀਟੀਸ਼ਨ ਹੋਣਾ ਚਾਰ ਦੰਦ ਝੋਟੇ, ਇਹਨਾਂ ਦਾ ਕੰਪੀਟੀਸ਼ਨ ਆ ਨੀਲੀ ਰਾਵੀ।
ਨੀਲੀ ਰਾਵੀ ਚਾਰ ਦੰਦ ਝੋਟੇ, ਨੀਲੀ ਰਾਵੀ ਚਾਰ ਦੰਦ ਝੋਟੇ ਰਿੰਗ ਨੰਬਰ ਦੋ ਦੇ ਵਿੱਚ ਲੈ ਕੇ ਪਹੁੰਚੋ ਜੀ।
ਇਹ ਸਾਰੇ ਝੋਟੇ ਨੀਲੀ ਰਾਵੀ ਦੇ ਹੋਣਗੇ, ਨੀਲੀ ਰਾਵੀ ਨਸਲ ਦੇ ਆ ਤੇ ਚਾਰ ਦੰਦ ਝੋਟੇ, ਇਹਨਾਂ ਦਾ ਕੰਪੀਟੀਸ਼ਨ ਹੋਊਗਾ ਹੁਣ।
ਰਿੰਗ ਸ਼ੁਰੂ ਕਰਨ ਜਾ ਰਹੇ ਆ। ਨੀਲੀ ਰਾਵੀ ਚਾਰ ਦੰਦ ਝੋਟੇ ਰਿੰਗ ਨੰਬਰ ਦੋ ਦੇ ਵਿੱਚ ਲੈ ਕੇ ਪਹੁੰਚੋ ਜੀ।
ਬਾਈ ਪਹਿਲਾਂ ਕੌਣ ਜਿੱਤਿਆ ਪਤਾ ਕੁਛ? ਪਹਿਲੇ ਵਾਲੇ?
ਨਾ ਬਈ, ਅਸੀਂ ਤਾਂ ਝੋਟਾ ਤਿਆਰ ਕਰੀਏ।
ਅੱਛਾ,
ਦੋ ਦੰਦ ਦੇ ਬਾਅਦ ਲਿਆ।
ਪਹਿਲਾਂ ਦੋ ਦੰਦ ਦੇ, ਹਾਂ, ਹੁਣ ਚਾਰ ਦੇ।
ਇਹ ਹੁਣ ਚਾਰ।
ਹਾਂਜੀ, ਠੀਕ ਹੈ। ਨੀਲੀ ਰਾਵੀ ਝੋਟਾ ਹਨਾ। ਇਹ ਹੁਣ ਦੇਖਦੇ ਆਪਾਂ ਕਿਹੜਾ ਜਿੱਤਦਾ, ਕਿਉਂਕਿ ਹਰੇਕ ਪਸ਼ੂ ਜਿਹੜਾ ਨਾ ਹਰੇਕ ਕਿਸਾਨ ਨੇ ਸ਼ੌਕ ਨਾਲ ਸੰਭਾਲਿਆ ਹੋਇਆ। ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਲਿਸ਼ਕਾ ਮਾਰਦੇ ਆ। ਉਹ ਉੱਥੋਂ ਤੱਕ ਪਿੱਛੋਂ ਤੱਕ ਲੈ ਕੇ ਪੂਰੀ ਮੰਡੀ ਦੇਖੋ, ਆਲਾ ਦੁਆਲਾ ਦੇਖ ਭਰੀ ਹੋਈ ਆ। ਜਿੱਧਰ ਦੇਖੋ ਉੱਧਰ ਪਸ਼ੂ ਤੇ ਕਿਸਾਨ ਤੇ ਖਾਣ ਪੀਣ ਦੇ ਸਟਾਲ। ਇੱਕ ਉਹ ਲਾਸਟ ਤੇ ਖੜਾ ਆਹ ਦੇਖ, ਇੱਕ ਆਹ ਦੇਖੋ ਕਿੰਨਾ ਰੰਗ ਕਾਲਾ ਉਹਦਾ, ਇੱਕ ਆਹ ਬਾਈ ਚੱਕੀ ਆਉਂਦਾ। ਕੰਪੀਟੀਸ਼ਨ ਘੈਂਟ ਆ, ਤਕੜਾ ਕੰਪੀਟੀਸ਼ਨ। ਧਨੌਲਾ ਮੰਡੀ 'ਚ ਇਹ ਕੰਪੀਟੀਸ਼ਨ ਆ ਪਸ਼ੂਆਂ ਦਾ, ਪਸ਼ੂ ਮੇਲਾ। ਇੱਕ ਇੱਧਰ ਦੇਖਦੇ ਆਪਾਂ, ਬਾਈ ਵੀ ਝੋਟੇ ਨੂੰ ਫੜ ਕੇ ਖੜਾ।
ਹਾਂਜੀ ਭਾਈ, ਚਾਰ ਦੰਦ ਝੋਟੇ ਮੋਹਰਾ ਲਾਸਟ ਕਾਲ ਹੈ। ਦਸਾਂ ਦੇ ਵਿੱਚ ਫਸਟ ਦੇ ਤੇ ਇੱਕ ਦੋ ਨੰਬਰ ਵਿੱਚ ਜੇ ਕੋਈ ਰਹਿ ਗਿਆ, ਕਈ ਵਾਰ ਨਹੀਂ ਆਏਗਾ ਤੇ ਰਿੰਗ ਦੇ ਵਿੱਚ ਪਹੁੰਚ।
ਇਹ ਨੀਲੀ ਰਾਵੀ ਝੋਟੇ ਆ ਸਾਰੇ। ਇਹਨਾਂ ਸਾਰਿਆਂ ਦੇ ਮੱਥੇ ਜਿਹੜੇ ਉਹ ਬੱਗੇ ਆ।
ਚਾਰ ਦੰਦ ਮੋਹਰਾ ਝੋਟੇ ਨੀਲੀ ਰਾਵੀ ਦਾ ਰਿੰਗ ਜਿਹੜਾ ਥੋੜਾ ਲੇਟ ਚੱਲਣਾ, ਚੱਲਣਾ ਇਹ ਵੀ ਲੇਟ ਸੀ, ਪਰ ਸਮੇਂ ਨੂੰ ਦੇਖਦੇ ਹੋਏ ਥੋੜਾ ਜਲਦੀ ਸ਼ੁਰੂ ਕਰਨਾ ਕਿਉਂਕਿ ਅੱਗੇ ਜਿਹੜੇ ਉਹਨਾਂ ਨੇ ਆਉਣਾ ਤੇ ਹੋ ਸਕਦਾ ਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਥੋੜੀ ਜਿਹੀ ਰੋਕ ਨਹੀਂ ਮਿਲੀ।
ਇਹ ਬਾਈ ਦਾ ਝੋਟਾ ਲੈ ਘੈਂਟ ਆ। ਕਿੰਨੇ ਸਾਲਾਂ ਦਾ ਬਾਈ ਇਹ? ਤਿੰਨਾਂ ਸਾਲਾਂ ਦਾ? ਅੱਛਾ, ਠੀਕ ਹੈ, ਘੈਂਟ ਆ,
ਇਸ ਕਰਕੇ ਰਿੰਗ ਆਪਾਂ ਸ਼ੁਰੂ ਕਰ ਨੰਬਰ ਲਿਖਣੇ ਡਾਕਟਰ ਸਾਹਿਬ ਤੋਂ ਸ਼ੁਰੂ ਕਰਦੇ।
ਸੋਹਣਾ।
ਸੋ ਜੇ ਕੋਈ ਰਹਿ ਗਿਆ ਲਾਸਟ ਤੋਂ ਬਾਅਦ ਅਗਲੇ, ਇਸ ਤੋਂ ਬਾਅਦ ਨਹੀਂ ਕਿਸੇ ਨੂੰ ਕਿਹਾ ਜਾਊਗਾ ਕਿ ਵੀ ਆਹ ਮੰਨੋ ਆਹ ਅਸੀਂ ਪਾਉਂਦੇ ਹਾਂ, ਇਸ ਤਰ੍ਹਾਂ ਦਾ ਮੱਥਾ ਸਾਡਾ ਕਿੰਨੇ ਅਸੀਂ ਥੋੜੀ ਜਿਹੀ ਸਾਰੇ ਇਹ ਸਮਝੇ ਜਦੋਂ ਤੁਹਾਡੇ ਜਾਣ ਦੇ ਬੋਲਦੇ
ਇੱਕ ਗੱਲ ਹੋਰ ਦੇਖੋ ਵੀ ਜਿੰਨੇ ਬੁੱਲ ਆਏ ਆ ਨਾ, ਜਿੰਨੇ ਇੱਥੇ ਝੋਟੇ ਆਏ ਆ, ਕੋਈ ਵੀ ਪਸ਼ੂ ਇੱਕ ਦੂਜੇ ਨਾਲ ਭਿੜਦਾ ਨੀਗਾ। ਸਾਰੇ ਦੂਰ ਦੂਰ ਖੜੇ ਆ, ਇੱਕ ਦੂਜੇ ਨੂੰ ਘੂਰਦੇ ਆ, ਸਾਰੇ ਦੇਖਦੇ ਆ ਨਜ਼ਾਰੇ, ਪਰ ਕੋਈ ਕਿਸੇ ਨਾਲ ਭਿੜਦਾ ਨਹੀਂ। ਦੇਖੋ,
ਤੇ ਇਸ ਕਰਕੇ ਸਿੱਖਾਂ ਦਾ ਸਾਥ ਦਾ
ਇਹ ਵੀ ਵੱਡੀ ਗੱਲ ਆ। ਇੱਧਰ ਦੇਖੋ
ਇਹਦਾ
ਝੋਟੀ, ਮੱਝ ਤੇ ਉਹਦੀ ਕੱਟੀ,
ਉਸ ਤੋਂ ਬਾਅਦ ਉਹ ਚੀਜ਼ ਦਾ ਕੋਈ ਵੀ
B F A champion Gopi ਦੀ ਧੀ ਆਏ ਆ, ਉਹ ਲਿਖਿਆ ਹੈਗਾ।
ਤੇ ਇੰਨੀ ਤੁਸੀਂ ਕਿਆ ਇਹਨਾਂ ਸਮਾਂ ਹਨਾ ਕੋਈ ਮਾਹੌਲ
ਇਹ ਕਿੰਨੇ ਦਾ ਹੁੰਦਾ? ਤਿੰਨ ਸੌ ਦਾ।
ਜਿਹੜਾ ਉਹਨੂੰ ਪਤਾ
ਵੀਰੇ, ਕਿੰਨਵੇਂ ਸੂਏ ਇਹ?
ਤੀਜੇ ਸੂਏ।
ਤੀਜੇ। ਕੀ ਦੁੱਧ ਕਿੰਨਾ ਹੈਗਾ?
ਵੀਹ ਕਿਲੋ ਚਵਾਇਆ ਹੋਇਆ ਜੀ, ਆਹ ਪ੍ਰੂਫ ਸਾਰਾ ਰਿਕਾਰਡ।
ਅੱਛਾ, ਵੀਹ ਕਿਲੋ ਦੁੱਧ ਆ ਬਾਈ ਕਹਿੰਦਾ। ਗੋਪੀ ਦੀ ਧੀ ਆ ਇਹ। ਆਹ ਰਿਕਾਰਡ ਲੱਗਿਆ ਸਰ ਇਹਦਾ, ਸਰਟੀਫਿਕੇਟ ਸਾਰਾ ਕੁਝ ਲੱਗਿਆ ਹੈਗਾ, ਤੁਸੀਂ ਦੇਖ ਲਿਓ। ਘੈਂਟ ਆ। ਇਹਦੀ ਕੱਟੀ ਹੈ ਛੋਟੀ। ਹੁਣ ਆਪਾਂ ਝੋਟੇ ਦੇਖਦੇ ਆ, ਆਪਾਂ ਬੁੱਲ ਦੇਖਦੇ ਆ। ਬੁੱਲ ਵੀ ਘੈਂਟ ਆ, ਸਾਰੇ ਚੁੱਪ ਕਰਕੇ ਖੜੇ ਆ ਸਾਈਡਾਂ ਤੇ, ਕੋਈ ਕਿਸੇ ਨਾਲ ਭਿੜਦਾ ਨਹੀਂ।
ਉਹ ਇਹਨਾਂ
ਆਪਣੇ ਨਾ ਤੁਸੀਂ ਦੇਖਿਓ ਝੋਟੇ ਜਦ ਦੋ ਹੁੰਦੇ ਆ ਨਾ ਤੇ ਕਿਵੇਂ ਲੜਦੇ, ਇੱਕ ਦੂਜੇ ਨਾਲ ਭਿੜਦੇ, ਸਿੰਗ ਤੋੜ ਲੈਂਦੇ ਹਨਾ।
ਬੜੀ ਵੱਡੀ ਗੱਲ ਹੈ ਇਹਨਾਂ ਨੂੰ ਪਾਲ
ਇਹ ਚੁੱਪ ਕਰਕੇ ਖੜੇ ਆ। ਆ ਦੇਖ, ਕਿਸਾਨ ਸਾਰੇ ਫੜ ਫੁੜ ਕੇ ਖੜੇ ਆ।
ਰੱਖਣੇ ਇਹ ਵੀ ਸਾਲ ਝੋਟਿਆਂ ਦੇ ਟਾਈਮ ਤਿਆਰ ਕਰਨੇ ਬਹੁਤ ਔਖੇ ਨੇ।
ਲੈ ਤਕੜਾ, ਸਾਰੀ ਦੁਨੀਆ ਦੇਖੀ ਜਾਂਦੀ। ਲੈ ਹੁਣ ਮੇਰੇ ਹਿਸਾਬ ਨਾਲ ਦੋ ਤਿੰਨ ਮਿੰਟ ਹੀ ਰਹਿ ਗਏ ਆਪਾਂ ਨੂੰ ਫਾਈਨਲ, ਫੇਰ ਦੱਸਣਗੇ, ਕਿਉਂਕਿ ਜਿਹੜੇ ਡਾਕਟਰ ਆ ਨਾ ਇੱਥੇ ਬਾਈ, ਜਿਹੜੇ ਵੀ ਡਾਕਟਰ ਆ ਦੋਸਤੋ, ਉਹ ਦੱਸਦੇ ਆ ਵੀ ਕਿਹੜਾ ਇੱਕ ਨੰਬਰ ਤੇ ਆ, ਕਿਹੜਾ ਦੋ ਤੇ ਆ, ਕਿਹੜਾ ਤੀਜੇ ਤੇ, ਕਿਹੜਾ ਚੌਥੇ ਤੇ। ਉਹ ਦੱਸਦੇ ਆ ਪ੍ਰੋਪਰ ਵੀ ਜਿਹਨੂੰ ਜਿਹੜਾ ਤਕੜਾ ਹੈਗਾ ਜਾਂ ਉਮਰ ਦੇ ਹਿਸਾਬ ਨਾਲ ਜਾਂ ਜੋ ਵੀ ਆ, ਉਹ ਉਹਨਾਂ ਨੂੰ ਸਾਰਾ ਪਤਾ। ਉਹ ਮਤਲਬ ਇਹਨਾਂ ਦੇ ਜਿਹੜੇ ਤੈਅ ਕਰਦੇ ਆ ਪੋਜੀਸ਼ਨ ਆ, ਉਹ ਤੈਅ ਕਰਦੇ। ਹੁਣ ਦੇਖਦੇ ਆ ਆਪਾਂ ਦੋ ਚਾਰ ਮਿੰਟਾਂ 'ਚ ਆਪਾਂ ਨੂੰ ਪਤਾ ਲੱਗ ਜੂ ਸਾਰਾ।
ਨਹੀਂ ਤਾਂ ਆਪਾਂ ਦੇਖ ਹੀ ਰਹੇ ਹਾਂ ਨਸ਼ਿਆਂ ਦਾ ਦਰਿਆ ਪੰਜਾਬ ਜਿੰਨੇ ਵੀ ਗਲਤ ਕੰਮ ਦੁਨੀਆ ਦੇ ਵਿੱਚ ਉਹ ਹੋ ਰਹੇ ਨੇ।
ਅੱਗੇ ਆਪਾਂ ਦੇਖਦੇ ਆ, ਘੁੰਮ ਕੇ ਦਿਖਾਉਣੇ ਤੁਹਾਨੂੰ ਸਾਰਾ ਕੁਝ।
ਨੌਜਵਾਨੀ ਜਿਹੜੀ ਆਪਣੀ ਜਵਾਨੀ ਹੈ, ਉਹ ਗਲਤ ਰਸਤੇ ਤੇ ਜਾ ਰਹੀ ਹੈ।
ਇਹ ਕਿੱਥੇ ਟਿਕਦੇ ਆ, ਇਹ ਤਾਂ ਲੜਨਗੇ ਹੁਣ।
ਪਰ ਆਹ ਮੇਲੇ ਦੇਖ ਕੇ ਦਿਲ ਖੁਸ਼ ਹੋ ਜਾਂਦਾ ਕਿ ਸਾਡੇ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਇਹ ਵਿਰਸਾ ਹੈ ਤੇ ਇਹ ਆ ਜੋ ਸਾਡੇ ਪੀੜ੍ਹੀਆਂ ਤੋਂ ਸਦੀਆਂ ਤੋਂ ਚੱਲਿਆ ਆ ਰਿਹਾ।
ਹੁਣ ਅੱਗੇ ਆਪਾਂ ਦੂਜੀ ਸਾਈਡ ਚੱਲਦੇ ਆ, ਉੱਧਰ ਦਿਖਾਉਣੇ ਤੁਹਾਨੂੰ ਘੁੰਮ ਕੇ ਹਨਾ। ਆ ਜਾਓ ਇੱਧਰ ਦੇਖੋ,
ਇਸ ਨੂੰ ਅਸੀਂ ਨਵੀਂ ਪੀੜ੍ਹੀ ਨੂੰ ਫੋਰਵਰਡ ਕਰਦੇ ਹਾਂ, ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਸੋ ਨੌਜਵਾਨ ਜਿਹੜੇ ਵੇਖਣ ਆਏ ਨੇ, ਉਹਨਾਂ ਨੂੰ ਇਹ ਪਤਾ ਚੱਲਦਾ ਕਿ ਦੇਖਣ ਨੂੰ ਖਾਏ ਝੋਟੇ ਨੇ।
ਇਹ ਸਾਰੇ ਨੀਲੀ ਰਾਵੀ ਝੋਟੇ ਆ, ਚਾਰ ਦੰਦ। ਹੁਣ ਜਿਹੜੇ ਡੇਅਰੀ ਫਾਰਮ ਵਾਲੇ ਆ, ਜਿਨ੍ਹਾਂ ਨੂੰ ਸਾਰਾ ਨੌਲੇਜ ਹੈਗੀ, ਉਹਨਾਂ ਨੂੰ ਪਤਾ ਹੋਣਾ ਚਾਰ ਦੰਦ ਕਿੰਨੇ ਸਾਲ ਦਾ ਹੁੰਦਾ ਹਨਾ। ਦੇਖੋ ਪੂਰੀ ਗਰਾਊਂਡ ਭਰ ਗਈ ਆ ਕਿਸਾਨ ਵੀ ਸਾਰੇ।
ਮਾਨਸਾ ਦਾ ਪ੍ਰਧਾਨ ਜਿਹੜਾ ਕੋਮਲ ਰਿੰਗ ਨੰਬਰ ਇੱਕ 'ਚ ਪਾਉਂਗੇ।
ਇੱਧਰ ਇੱਧਰ ਪ੍ਰਦਰਸ਼ਨੀ ਪਤਾ ਨਹੀਂ ਕਾਹਦੀ ਆ। ਇਸ ਸਾਈਡ ਵੀ ਖੜੇ ਆ ਲੋਕ, ਇਸ ਸਾਈਡ ਤਾਂ ਆਪਣੇ ਬੈਕ ਸਾਈਡ ਤਾਂ ਉਹ ਆ, ਇਸ ਸਾਈਡ ਵੀ ਪਸ਼ੂਆਂ ਦੇ ਲੱਗਦਾ। ਪਹਿਲਾਂ ਇਹਨਾਂ ਦਾ ਦੇਖ ਲਈਏ ਆਪਾਂ ਵੀ ਕੌਣ ਜਿੱਤਦਾ ਇਹਨਾਂ ਚੋਂ ਹਨਾ, ਇਹਨਾਂ ਚੋਂ ਕੌਣ ਜਿੱਤਦਾ।
ਤੁਸੀਂ ਪਿਛਲੀ ਰਿੰਗ ਦੇ ਵਿੱਚ ਦੇਖਿਆ ਕਿ ਇੱਕ ਦੋ ਦੰਦ ਝੋਟੀ ਜਿਹੜੀ ਹੈ, ਉਹ ਬੜੀਆਂ ਮੱਝਾਂ ਦੇ ਵਿੱਚ ਰਿੰਗ ਲੜ ਕੇ ਗਈ ਹੈ। ਬੇਸ਼ੱਕ ਉਹ ਦਸਵੇਂ ਨੰਬਰ ਤੇ ਆਈ, ਗੱਲ ਇਹ ਨਹੀਂ ਕਿ ਦਸਵੇਂ ਨੰਬਰ ਤੇ ਆਈ, ਪਰ ਉਹ ਜਿਨ੍ਹਾਂ ਮੱਝਾਂ ਦੇ ਵਿੱਚ ਰਿੰਗ ਲੜ ਕੇ ਗਈ ਹੈ, ਉਹਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਬਾਈ,
ਇਹ ਕੰਪੀਟੀਸ਼ਨ 'ਚ ਹੁਣ ਆਪਾਂ ਦੇਖਦੇ ਆ ਕਿਹੜਾ ਇੱਕ ਦੋ ਤਿੰਨ ਨੰਬਰ ਤੇ ਆਉਂਦਾ ਬਾਈ।
ਕਿਉਂਕਿ ਇੱਕ ਬਵੰਜਾ ਕਿਲੋ ਵਾਲਾ
ਆਪਾਂ ਦੂਜੀ ਸਾਈਡ ਆ ਜਾਓ ਦੋਸਤੋ, ਦੂਜੀ ਸਾਈਡ ਆਪਾਂ ਦੇਖਦੇ ਆ।
ਉਹ ਚੌਦਾਂ ਨੰਬਰ ਮੱਝ ਹੈ ਮਿਲਕਿੰਗ ਵਾਲੀ, ਉਹਨੂੰ ਬੁਖਾਰ ਹੈ ਤੇ ਜ਼ਰੂਰ ਜਲਦੀ ਤੋਂ ਜਲਦੀ ਜਾਣ।
ਇਹ ਆ ਕੰਪੀਟੀਸ਼ਨ ਜਿਹੜੇ ਉੱਪਰ ਲਿਖਿਆ ਹੈਗਾ B F A ਤੇ ਬਿਊਟੀ ਕੰਪੀਟੀਸ਼ਨ
ਜੇ ਕੋਈ ਹੋਰ ਡਾਕਟਰ ਬੱਚਾ ਵਾਲ ਹੋ ਰਿਹਾ ਤੇ ਉਹ ਚੈੱਕ ਕਰ ਲੈ। ਵੀਰਵੰਤ ਨੂੰ ਵੀ ਕਾਲ ਹੈ ਬਾਈ, ਵੀਰਵੰਤ ਜੋ ਹੈਗਾ ਨੇੜੇ ਤੇੜੇ ਬਾਈ ਜਾਇਆ, ਜਲਦੀ ਜਾਇਆ, ਦਫ਼ਤਰ ਦੇ ਵਿੱਚ ਮਿਲ ਲੈ।
ਅੱਜ ਦੋ ਤਰੀਕ ਆ, ਦੋ ਤੇ ਦੋ ਤਰੀਕ ਦੇ ਆ ਦੇਖ ਲਓ। ਦੋ ਦੰਦ ਮੋਹਰਾ, ਦੋ ਦੰਦ ਨੀਲੀ ਰਾਵੀ, ਵੱਡੀਆਂ ਮੱਝਾਂ ਦੁੱਧ ਦਿੰਦੀਆਂ ਮੋਹਰਾ ਨਸਲ, ਵੱਡੀਆਂ ਮੱਝਾਂ ਦੁੱਧ ਦਿੰਦੀਆਂ ਨੀਲੀ ਰਾਵੀ, ਤੇ ਚਾਰ ਦੰਦ ਖੱਟੇ ਮੋਹਰਾ ਨਸਲ ਤੇ ਚਾਰ ਦੰਦ ਕੱਟੇ, ਸੌਰੀ ਕੱਟੇ ਮੋਹਰਾ ਨਸਲ ਤੇ ਚਾਰ ਦੰਦ ਨੀਲੀ ਰਾਵੀ। ਚਲੋ ਆਪਾਂ ਚਾਰ ਦੰਦ ਨੀਲੀ ਰਾਵੀ ਵਾਲੇ ਦੇਖਦੇ ਆ।
ਭਾਈ ਆਪਣੇ ਟੈਗ ਨੰਬਰ ਹੱਥ ਰੱਖੋ ਜੀ, ਟੈਗ ਨੰਬਰ ਤੇ ਬਾਈ
ਸਟਾਰਟ ਹੋਣ ਲੱਗਿਆ ਕਹਿੰਦੇ ਮੁਕਾਬਲਾ ਹੁਣ,
ਚਾਰ ਦੰਦ ਝੋਟਿਆਂ ਵਾਲੇ ਦੰਦ ਚੈੱਕ ਕਰਨੇ ਆ ਜੀ।
ਚੈੱਕ ਕਰੀ ਜਾਂਦੇ ਇੱਧਰ ਝੋਟੇ ਨੂੰ, ਡਾਕਟਰ ਚੈੱਕ ਕਰੀ ਜਾਂਦੇ। ਇਹ ਇਹਦੇ ਚਾਰ ਦੰਦ ਹੀ ਆ, ਚਾਰ ਦੰਦ ਹੀ ਆ ਬਾਈ, ਚੈੱਕ ਕਰ ਗਏ। ਅਗਲਾ ਦੇਖੋ ਦੋਸਤੋ, ਬੂਰੇ ਝੋਟੇ ਨੂੰ ਚੈੱਕ ਕਰਦੇ।
ਚਾਰ ਹੀ ਹੈ, ਇਹ ਚਾਰ ਵਾਲੇ ਹੀ ਹੋਊਗੇ ਜੀ, ਜਿਹੜਾ ਦੂਜਾ ਉਹ ਕੱਢ ਦੂਗੇ। ਕਿੰਨਾ ਕੁ ਟਾਈਮ ਲਾਉਂਦੇ ਬਾਈ ਚੈੱਕ ਕਰ, ਮਤਲਬ ਪ੍ਰਾਈਜ਼ ਜਿਤਾਉਣ ਤੇ ਵੀ ਪਹਿਲੇ ਨੰਬਰ ਤੇ ਕੌਣ ਆਇਆ, ਦੂਜੇ ਤੇ ਕੌਣ?
ਹਾਂ, ਬਸ ਦੱਸਾਂਗੇ ਹੁਣ।
ਅੱਛਾ, ਠੀਕ ਆ।
ਹੈਲੋ ਬਾਈ, ਝੋਟੇ ਵਾਲੇ ਚਾਰ ਦਾ ਝੋਟੇ ਵਾਲੇ ਆਪਣੇ ਟੋਕਨ ਬਾਹਰ ਜੀ ਨੋਟ ਕਰ।
ਚੱਲ ਸ਼ੌਂਕ ਪੈ ਜੇ ਚੰਗਾ ਯਾਰ, ਨਸ਼ਿਆਂ ਤੋਂ ਬਚ ਰਹਿਣ ਮੁੰਡੇ, ਸ਼ੌਂਕ ਪੈ ਜੇ।
ਹੈਂ? ਹਾਂ ਹਾਂ, ਵਧੀਆ ਯਾਰ, ਵਧੀਆ, ਨਾਲੇ ਬਹੁਤ ਵਧੀਆ ਇਹ ਉਪਰਾਲਾ ਵੀ ਬਹੁਤ ਵਧੀਆ ਜਿੰਨੇ ਕਰਿਆ ਹਨਾ ਮੰਡੀ 'ਚ ਜਿਹੜਾ ਪਸ਼ੂ ਮੇਲਾ, ਇੰਨਾ ਵੱਡਾ ਮੇਲਾ ਹਾਂ ਹੈ ਹੀ ਨਹੀਂ ਕਿਤੇ।
ਹਾਂ, ਮੰਡੀ 'ਚ ਪਸ਼ੂ ਮੇਲਾ ਕਿਤੇ ਹੋਰ ਹੁਣ ਹੈ ਹੀ ਨਹੀਂ ਕਿਤੇ, ਪਸ਼ੂ ਬਹੁਤ ਹੈ।
ਬਹੁਤ ਹੈ ਜੀ, ਬਹੁਤ ਹੈ ਵੀ ਘੈਂਟ। ਅੱਗੇ ਦੇਖਦੇ ਹਾਂ, ਲਾਈਨ 'ਚ ਖੜਾਤੇ ਸਾਰੇ। ਡਾਕਟਰ ਮਾਹਰ ਇਹਨਾਂ ਨੂੰ ਚੈੱਕ ਕਰੀ ਜਾਂਦੇ, ਕਿਹਨੂੰ ਪਹਿਲੇ ਤੇ ਲੈਣਾ ਹਨਾ, ਕਿਹਨੂੰ ਦੂਜੇ ਨੰਬਰ ਤੇ, ਕਿਹਨੂੰ ਤੀਜੇ ਤੇ। ਉਸ ਸਾਈਡ ਆਪਾਂ ਦੇਖ ਆਏ,
ਹਫ਼ਤੇ ਬਾਅਦ ਨੂੰ ਪੁੱਛ ਲਓ ਕਿੱਥੇ ਖੜੇ ਕਰਨੇ ਨੇ ਤੁਸੀਂ। ਲੇਟ ਬਹੁਤ ਤੁਹਾਨੂੰ ਪਹਿਲਾਂ ਕਾਲ ਕਾਲ ਤੁਹਾਨੂੰ ਕਰਤਾ ਸੀ।
ਐਸ ਰਿੰਗ ਦੇ ਵਿੱਚ ਵੀ ਬਹੁਤ ਸਾਰੇ ਝੋਟੇ ਆ। ਇਸ ਰਿੰਗ 'ਚ ਵੀ ਆਪਾਂ ਦੇਖਦੇ ਆ, ਇਸ ਰਿੰਗ 'ਚ ਕੰਪੀਟੀਸ਼ਨ ਹੋ ਰਿਹਾ ਇੱਕ ਹਨਾ, ਲਾਈਨ 'ਚ ਲੱਗੇ ਆ। ਐ ਸਾਈਡ ਵੀ ਬਹੁਤ ਪਸ਼ੂ ਆ, ਕਿੰਨੇ ਬੁੱਲ ਆ ਇਸ ਸਾਈਡ। ਇਧਰੋਂ ਧਿਆਨ ਨਾਲ ਦੇਖੂਗਾ, ਇਧਰੋਂ ਦਿਖਾਉਂਦਾ ਤੁਹਾਨੂੰ।
ਆਏ ਨਹੀਂ ਹੈਗਾ।
ਭਰ ਗਿਆ ਰਿੰਗ ਜਿਹਾ ਸਾਰਾ,
ਇਹ ਰਾਜੀ ਦੇ ਹੱਥ ਤੇ ਲੱਗੇ ਨੇ, ਹੈ ਇਹਦੇ ਹੱਥ 'ਚ ਫੜੇ ਹੋਏ ਆ। ਆ ਬੈਨਰ ਮਾ ਫੜ ਲਿਆ ਕਰੋ। ਆਈ ਕਿਹੜਾ ਕੱਲੇ ਰਾਜੀ ਦੇ ਹੱਥਾਂ ਦੀ ਨਹੀਂ, ਉਹਦਾ ਆਪਣੀ ਨਿਸ਼ਾਨੀ ਹੈ।
ਬਾਵਾ ਪਸ਼ੂ ਆ। ਇੱਧਰ ਦੋ ਦੰਦ ਵਾਲੇ ਸਾਰੇ ਆ, ਲਾਗੋ ਦੇਖ ਲਈ ਆਪਾਂ। ਇੱਧਰ ਵੀ ਸਿਰਾ ਸਾਰਾ ਰਿੰਗ, ਦੋਵੇਂ ਰਿੰਗ ਭਰੇ, ਇੱਕ ਪਹਿਲਾਂ ਵਾਲਾ ਵੀ ਤੇ ਆ ਵੀ। ਇਹ 'ਚ ਵੀ ਕੰਪੀਟੀਸ਼ਨ ਚੱਲ ਰਿਹਾ।
ਜਿਹੜੇ ਲੇਟ ਆਏ ਨੇ ਬੋਲੇ, ਉਹ ਡਾਕਟਰ ਸਾਹਿਬ ਨੂੰ ਇੱਕ ਵਾਰੀ ਦੱਸ ਦਿਓ, ਦਿਖਾ ਦਿਓ।
ਇਹ ਤਾਂ ਮੋਹਰਾ ਨਸਲ ਦੇ ਆ। ਇੱਕ ਵੀ ਇਹਨਾਂ ਦੇ ਦਾਗ ਨਹੀਂ ਹੈਗਾ, ਵ- ਮਤਲਬ ਬੱਗਾ ਦਾਗ ਜਾਂ ਵਾਈਟ ਦਾਗ, ਬਿਲਕੁਲ ਕਾਲੇ ਕਾਲੇ ਬੁੱਲ।
ਇਹ ਨਾ ਹੋਵੇ ਫਿਰ ਬਾਅਦ ਚ ਕਿਸੇ ਨੰਬਰ ਤੇ ਆਉਣ, ਕਿੰਤੂ ਪਰੰਤੂ ਹੋ ਜਾਂਦਾ।
ਇੱਥੇ ਇਹਨਾਂ ਨੂੰ ਇਨਾਮ ਦਿੱਤਾ ਜਾਊਗਾ ਇਹਦੇ ਮਾਲਕਾਂ ਨੂੰ। ਪਸ਼ੂ ਸੋਹਣੇ ਆ। ਇੱਕ ਨਾ ਬਹੁਤ ਵੱਡਾ ਉਪਰਾਲਾ ਇਹ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦਾ, ਡੇਅਰੀ ਫਾਰਮ ਨੂੰ ਉਤਸ਼ਾਹਿਤ ਕਰਨ ਦਾ ਤੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦਾ, ਜਿਹੜਾ ਧਨੌਲਾ ਮੰਡੀ 'ਚ ਇਹ ਪਸ਼ੂ ਮੇਲਾ ਲੱਗਿਆ ਹੈਗਾ। ਕੋਈ ਵੀ ਜਿਹੜਾ ਝੋਟਾ ਹੈਗਾ, ਕੋਈ ਵੀ ਬੁੱਲ ਭਿੜਦਾ ਨਹੀਂ ਇੱਕ ਦੂਜੇ ਨਾਲ।
ਇੱਧਰ ਆ ਜਾ।
ਇਸ ਗੱਲੋਂ ਸਿਆ- ਇਹ ਸੀ ਦੋਸਤੋ ਪਸ਼ੂ ਮੇਲਾ, ਹਰੇਕ ਨੂੰ ਦੇਖਣਾ ਚਾਹੀਦਾ ਹੈ। ਜਿਹੜੇ ਕਿਸਾਨ ਆ ਭਰਾ ਸਾਡੇ, ਉਹਨਾਂ ਲਈ ਤਾਂ ਸਪੈਸ਼ਲ ਆ, ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਤੇ ਕਿਉਂਕਿ ਇੰਨੇ ਆਈਟਮਾਂ, ਇੰਨਾ ਕੁਛ ਜ਼ਰੂਰ ਦੇਖਣੀਆਂ ਚਾਹੀਦੀਆਂ। ਭਾਂਤ ਭਾਂਤ ਦੇ ਪਸ਼ੂ ਆ ਹਨਾ, ਤੇ ਪਸ਼ੂਆਂ ਦੇ ਪ੍ਰੋਡਕਟ ਆ, ਕਿਸਾਨਾਂ ਨਾਲ ਸੰਬੰਧਿਤ, ਫਸਲਾਂ ਨਾਲ ਸੰਬੰਧਿਤ ਸਾਰੇ ਪ੍ਰੋਡਕਟ ਆ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ, ਟਾਈਮ ਕਾਫੀ ਹੋ ਗਿਆ। ਸਮਰਾਟ ਸਮਰਾਟ ਆ ਇਹ ਇਹ ਵੀ ਚੈਂਪੀਅਨਸ਼ਿਪ ਇਹਨੂੰ ਲੜਾਈ ਹੋਊਗੀ ਬਾਈਆਂ ਨੇ। ਇੱਥੇ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਇਸ ਰਿੰਗ 'ਚ, ਦੋ ਰਿੰਗਾਂ 'ਚ ਜਿਹੜੇ ਕੰਪੀਟੀਸ਼ਨ ਹੋ ਰਹੇ ਆ। ਇਹ ਸਾਰੇ ਸਟਾਲ ਪਹਿਲਾਂ ਆਪਾਂ ਦੇਖ ਲਿਆ, ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।